ਦੂਸਰਾ ਸਾਡਾ ਇੱਕ ਮੁੱਦਾ, ਸਾਡਾ ਬਹੁਤ ਬੇਰੁਜ਼ਗਾਰੀ ਦਾ ਮੁੱਦਾ ਹੈ। ਮੇਰੀ ਵੀ ਜਦੋਂ ਸੀਐਮ ਸਾਹਿਬ ਨਾਲ ਦਿੱਲੀ ਦੇ ਸਾਡੇ ਪਹਿਲੀ ਤਰੀਕ ਨੂੰ ਮੀਟਿੰਗ ਸੀ, ਮੈਂ ਉੱਥੇ ਇੱਕ ਇਹ ਗੱਲ ਰੱਖੀ ਉਹਨਾਂ ਦੇ ਅੱਗੇ ਕਿ ਜਿਹੜੇ ਤੁਸੀਂ ਤਾਂ ਪੰਜ ਗਰੰਟੀਆਂ ਲਿਆਣੀਆਂ ਲਿਓ, ਤੁਹਾਡੀਆਂ ਸਾਰਿਆਂ ਦੀਆਂ ਪੰਜਾਬ ਦੀਆਂ ਗਰੰਟੀਆਂ, ਮੇਰੀ ਇੱਕ ਗਰੰਟੀ ਲਾ ਕੇ ਲੈ ਕੇ ਆਇਓ ਕਿ ਪੰਜਾਬ ਸਾਡਾ ਰੋਪੜ ਦਾ ਵਿੱਚ ਨੌਜਵਾਨ ਆ ਜਿਹੜੇ ਬਹੁਤ ਬੇਰੁਜ਼ਗਾਰ ਘੁੰਮ ਰਹੇ ਆ, ਵੱਡੀ ਸਮੱਸਿਆ ਬੇਰੁਜ਼ਗਾਰੀ। ਉਹਨਾਂ ਨੂੰ ਸਾਰਾ ਕੁਝ ਦੱਸਿਆ ਕਿ ਬੱਦੀ ਦੀ ਤਰਜ਼ ਤੇ, ਨਾਲਾ ਤਰ ਨਾਲਾਗੜ੍ਹ ਦੀ ਤਰਜ਼ ਤੇ ਇੱਥੇ ਇੰਡਸਟਰੀ ਲੱਗ ਸਕਦੀ, ਫੈਕਟਰੀਆਂ ਲੱਗ ਸਕਦੀਆਂ। ਫੈਕਟਰੀਆਂ ਲੱਗਣ ਦੇ ਬਾਅਦ ਸਾਡੇ ਨੌਜਵਾਨਾਂ ਨੂੰ ਰੁਜ਼ਗਾਰ ਮਿਲੂਗਾ। ਇੱਕ ਫੈਕਟਰੀ ਲੱਗਣ ਨਾਲ ਸੌ ਰੁਜ਼ਗਾਰ ਪੈਦਾ ਹੁੰਦਾ ਹੈ। ਫੈਕਟਰੀ ਲਾ ਕੇ ਕੁਝ ਬੰਦਿਆਂ ਨਾਲ ਨੌਕਰੀ ਕਰ ਲਈ, ਕਿਸੇ ਨੇ ਟਰੱਕ ਪਾ ਲਏ ਉੱਥੇ, ਕਿਸੇ ਨੇ ਟੈਕਸੀਆਂ ਪਾ ਲਈਆਂ, ਕਿਸੇ ਨੇ ਢਾਬਾ ਖੋਲ੍ਹ ਲਿਆ, ਕਿਸੇ ਨੇ ਰੈਸਟੋਰੈਂਟ ਖੋਲ੍ਹ ਲਿਆ, ਫਿਰ ਤੁਹਾਡੀ ਜ਼ਮੀਨ ਦਾ ਰੇਟ ਵੀ ਬਹੁਤ ਵਧਣਾ, ਕਿਉਂਕਿ ਕਲੋਨੀਆਂ ਵੀ ਘੱਟ ਹੋਣੀਆਂ ਇੱਥੇ। ਇਸ ਕਰਕੇ ਇੰਡਸਟਰੀ ਜ਼ਰੂਰੀ ਹੈ। ਮੈਂ ਤਾਂ ਉਹਨਾਂ ਮੂਹਰੇ ਮੁੱਖ ਮੰਗ ਰੱਖੀ ਹੈ ਕਿ ਰੋਪੜ ਦੀ ਇੱਕ ਮੁੱਖ ਮੰਗ ਜ਼ਰੂਰ ਹੈ। ਚੌਂਕੀ ਜੀ ਬੈਠੇ ਆ, ਸਾਡੇ ਸਾਰੀ ਟੀਮ ਬੈਠੀ ਹੈ, ਬਿੰਦੂ ਜੀ ਵੀ ਬੈਠੇ ਆ, ਕਿ ਸਾਨੂੰ ਰੁਜ਼ਗਾਰ ਦੀ ਇੰਡਸਟਰੀ ਲੈ ਕੇ ਦਿਓ। ਔਰ ਮੈਂ ਲੜਾਈ ਵੀ ਇਸ ਚੀਜ਼ ਦੀ ਲੜਦਾ ਕਿ ਰੋਪੜ ਦੇ ਵਿੱਚ ਜਿੰਨੇ ਜੰਗਲ ਆ ਸਾਰੇ ਇੰਡਸਟਰੀ ਲਵਾਵਾਂਗੇ। ਕਈ ਵਾਰ ਮੇਰੇ ਤੇ ਮੁੱਦਾ ਉੱਠਦਾ ਹੈ ਕਿਸਾਨੀ ਦਾ ਵੀ, ਕਿਉਂਕਿ ਮੈਂ ਤਾਂ ਖੁਦ ਕਿਸਾਨ ਹੈ। ਜਿੰਨੇ ਮੈਨੂੰ ਜਾਣਦੇ ਆ, ਜਿੰਨੇ ਮੇਰੇ ਕੋਲ ਸਾਰੇ ਘਰ ਦੇ ਪਰਿਵਾਰਾਂ ਦੇ ਮੈਂਬਰ ਜਾਂਦੇ ਆ, ਮੈਂ ਖੁਦ ਧਾਨ ਆਪਣੇ ਲਾਉਂਦਾ, ਕਣਕ ਆਪ ਬੀਜਦਾ ਹੈ। ਔਰ ਦੋ ਮਹੀਨੇ ਮੈਂ ਲਗਾਤਾਰ ਦਿੱਲੀ ਲਾ ਕੇ ਆਇਆ। ਪਹਿਲਾਂ ਲਗਾਤਾਰ ਦੋ ਮਹੀਨੇ ਦਿੱਲੀ ਰਿਹਾ ਸੀ, ਉਸ ਤੋਂ ਬਾਅਦ ਵੀ ਮੈਂ ਹਰ ਹਫ਼ਤਾ ਦਿੱਲੀ ਦਾ ਜ਼ਰੂਰ ਇੱਕ ਚੱਕਰ ਲਾ ਕੇ ਆਉਂਦਾ ਹੈ। ਇੱਕ ਦਿਨ ਮੈਂ ਦਿੱਲੀ ਦੇ ਬਾਰਡਰ ਤੇ ਰੁਕ ਕੇ ਆਉਣਾ ਆਉਂਦਾ ਜ਼ਰੂਰ। ਇਸ ਕਰਕੇ ਇੱਥੇ ਕਈ ਵਾਰ ਤੁਹਾਡੀਆਂ ਜਿਹੜੇ ਅੰਦੋਲਨ ਆਪਣੀਆਂ ਜਥੇਬੰਦੀਆਂ ਹੈ, ਉੱਥੇ ਮੈਂ ਇਸ ਕਰਕੇ ਨਹੀਂ ਜਾਂਦਾ ਕਿ ਕਿਸੇ ਨੇ ਕਹਿਣਾ ਇਹਦੇ ਨਾਲ ਜੁੜ ਗਿਆ, ਕਿਸੇ ਨੇ ਕਹਿ ਦੇਣਾ ਇਹਦੇ ਨਾਲ ਜੁੜ ਗਿਆ, ਕਿਉਂਕਿ ਸਿਆਸੀ ਪਾਰਟੀਆਂ ਦਾ ਜਥੇਬੰਦੀਆਂ ਨਾਲ ਥੋੜ੍ਹਾ ਬਾਈਕਾਟ ਕਰਿਆ ਵਾ, ਨਾ ਜਾਓ। ਪਰ ਮੈਂ ਕਿਸਾਨੀ ਅੰਦੋਲਨ ਦੇ ਬਾਰਡਰਾਂ ਤੇ ਜ਼ਰੂਰ ਜਾਂਦਾ, ਹਰ ਹਫ਼ਤਾ ਜਾ ਕੇ ਆਉਂਦਾ ਹੈ। ਪਿੱਛੇ ਜੇ ਜੰਤਰ ਮੰਤਰ ਦਾ ਸੰਮੇਲਨ ਚੱਲਿਆ, ਉੱਥੇ ਵੀ ਇੱਕ ਦਿਹਾੜੀ ਲਾ ਕੇ ਆਇਆ। ਦੋ ਮਹੀਨੇ ਪਹਿਲਾਂ ਲਗਾਤਾਰ ਲਾ ਕੇ ਆਇਆ। ਅਸੀਂ ਕਿਸਾਨ ਪਹਿਲਾਂ, ਬਾਕੀ ਲੀਡਰਸ਼ਿਪ ਤਾਂ ਬਾਅਦ ਹੀ ਹੈ। ਵਾਅਦਾ ਨਹੀਂ ਕਰਨਾ, ਅਸੀਂ ਤੁਹਾਡੇ ਨਾਲ ਗਰੰਟੀ ਕਰਨ ਆਏ ਹੈ। ਸਾਡੀ ਬਿਜਲੀ ਦੀ ਪਹਿਲੀ ਗਰੰਟੀ ਹੈ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਆਉਣ ਤੇ ਇੱਕ ਮਹੀਨੇ ਦੀ ਤਿੰਨ ਸੌ ਯੂਨਿਟ, ਦੋ ਮਹੀਨੇ ਦੀ ਛੇ ਸੌ ਯੂਨਿਟ ਜਿਹੜੀ ਤੁਹਾਨੂੰ ਅਸੀਂ ਬਿਜਲੀ ਫ੍ਰੀ ਦੇਵਾਂਗੇ। ਕੇਜਰੀਵਾਲ ਸਾਹਿਬ ਨੇ ਦਿੱਲੀ ਦੇ ਵਿੱਚ ਦੋ ਹਜ਼ਾਰ ਚੌਦਾਂ 'ਚ ਲੋਕਾਂ ਨਾਲ ਇੱਕ ਵਾਅਦਾ ਕਰਿਆ ਸੀ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਬਣਾਓ, ਮੈਂ ਤੁਹਾਨੂੰ ਸਾਰਿਆਂ ਨੂੰ ਬਿਜਲੀ ਫ੍ਰੀ ਦੇਵਾਂਗਾ। ਔਰ ਦਿੱਲੀ ਦੇ ਵਿੱਚ ਉਹਨਾਂ ਨੇ ਕਰਕੇ ਦਿਖਾਇਆ ਵੀਰੋ, ਅੱਜ ਦਿੱਲੀ ਦੇ ਵਿੱਚ ਸਤੱਤਰ ਪਰਸੈਂਟ ਲੋਕ ਹੈ ਜਿਨ੍ਹਾਂ ਨੂੰ ਬਿਜਲੀ ਫ੍ਰੀ ਮਿਲਦੀ ਹੈ। ਮੇਰੇ ਪਰ ਕੋਈ ਯਕੀਨ ਨਾ ਕਰਿਓ ਕਿ ਸੰਦੋਆ ਝੂਠ ਬੋਲ ਕੇ ਵੀ ਜਾ ਸਕਦਾ। ਇੱਥੇ ਦਿੱਲੀ ਦੇ ਵਿੱਚ ਸਾਡੇ ਸਾਰਿਆਂ ਦੇ ਰਿਸ਼ਤੇਦਾਰ ਸੱਜਣ ਮਿੱਤਰ ਰਹਿੰਦੇ ਐ, ਉਹਨਾਂ ਤੇ ਪਤਾ ਕਰ ਲਿਓ ਕਿ ਉੱਥੇ ਬਿਜਲੀ ਫ੍ਰੀ ਹੈਗੀ ਹੈ, ਦਿੱਲੀ ਦੇ ਵਿੱਚ ਪਾਣੀ ਫ੍ਰੀ ਹੈਗਾ, ਦਿੱਲੀ ਦੇ ਵਿੱਚ ਹੈਲਥ ਹੈਲਥ ਸਿਸਟਮ ਜਿਹੜਾ ਸਾਡੇ ਹਸਪੀਟਲ ਹੈ, ਅਸੀਂ ਇੱਥੇ ਦਵਾਈਆਂ ਲੈਣ ਜਾਂਦੇ ਆ, ਡਾਕਟਰ ਅੱਗੇ ਲਿਖ ਕੇ ਦਿੰਦਾ। ਅੱਜ ਦਿੱਲੀ ਦੇ ਵਿੱਚ ਕਿਸੇ ਦਾ ਦਸ ਲੱਖ ਦਾ ਵੀ ਆਪਰੇਸ਼ਨ ਹੋਣਾ ਹੈ, ਕਿਸੇ ਨੂੰ ਕੋਈ ਪੈਸੇ ਦੀ ਲੋੜ ਨਹੀਂ ਹੈ, ਕਾਰਡ ਲੈ ਕੇ ਜਾਓ, ਆਪਰੇਸ਼ਨ ਕਰਾ ਕੇ ਆ ਜਾਓ।
ਬੜੇ ਮੁਸ਼ਕਿਲ ਨਾਲ ਮੈਂ ਅਫਸਰਾਂ ਨੂੰ ਬਿਠਾਲਦਾ। ਮੇਰਾ ਫੋਨ ਤੁਸੀਂ ਦੇਖਦੇ ਜਿੰਨੇ ਕਿ ਮੇਰੇ ਨਾਲ ਨੈਟ 'ਚ ਰਹਿੰਦੇ ਆ, ਰਾਤ ਨੂੰ ਵੀ ਖੁੱਲ੍ਹਾ ਰਹਿੰਦਾ ਭਾਈ। ਕਹਿੰਦੇ MLA ਕੰਮ ਨਹੀਂ ਕਰਦਾ, ਮੈਂ ਤਾਂ ਅਠਾਰਾਂ ਘੰਟੇ ਕੰਮ ਕਰਦਾ ਹੈ। ਕਿਸੇ ਦਾ ਰਾਤ ਨੂੰ ਬਾਰਾਂ ਵਜੇ ਫੋਨ ਆ ਜੇ, ਦਸ ਵਜੇ ਆ ਜੇ, ਸਵੇਰੇ ਛੇ ਵਜੇ ਆ ਜੇ, ਸਾਰਿਆਂ ਦਾ ਫੋਨ ਅਟੈਂਡ ਹੁੰਦਾ ਹੈ। ਪਰ ਅਫਸਰਾਂ ਨੂੰ ਦੇਖ ਲਓ, ਮੇਰੇ ਨਾਲ ਚੱਲਿਓ ਆ, ਸਾਡੀ ਵੀਡੀਓ ਗਿਆਰਾਂ ਵਜੇ ਆਉਂਦੀ। ਐਸਡੀਐਮ ਮੈਂ ਇੱਕ ਦਿਨ ਫੋਨ ਕਰਿਆ, ਮੈਂ ਕਿਹਾ ਐਸਡੀਐਮ ਸਾਹਿਬ ਕਿੱਥੇ ਹੋ ਤੁਸੀਂ, ਮੈਂ ਤੁਹਾਨੂੰ ਮਿਲਣ ਆਇਆ। ਕਹਿੰਦੀ MLA ਸਾਹਿਬ ਸੁੱਤੀ ਪਈ ਆ ਹਜੇ ਤਾਂ ਮੈਂ। ਕਹਿੰਦੀ ਮੈਨੂੰ ਪਹਿਲਾਂ ਦੱਸ ਦੇਣਾ ਤੁਸੀਂ ਆਉਣਾ ਦਾ। ਮੈਂ ਕਿਹਾ ਮੈਂ ਤਾਂ ਚਲੋ ਤੁਹਾਨੂੰ ਦੱਸਤਾ, ਮੈਂ ਵੇਟ ਕਰ ਲੈਂਦਾ, ਪਰ ਜੇ ਲੋਕ ਕਿਆ ਕਰੂੰਗੇ, ਲੋਕ ਕਿੱਦਾਂ ਲਾਈਨਾਂ 'ਚ ਲੱਗੋ ਜੇ ਤੁਸੀਂ MLA ਦੇ ਕਹੇ ਤੇ ਗਿਆਰਾਂ ਵਜੇ ਆਂਦੀ। ਜਿੰਨੇ ਵੀ ਸਾਥੀ ਆ ਸਾਡੇ, ਬਹੁਤ ਖੁਸ਼ੀ ਹੋਈ। ਸ਼ਿੰਗਾਰਾ ਸਿੰਘ ਸੈਕਟਰੀ ਸਾਹਿਬ ਸਾਡੇ ਪਿਛਲੀ ਵਾਰ ਵੀ ਜਦੋਂ ਅਸੀਂ ਦੋ ਹਜ਼ਾਰ ਸੋਲਾਂ 'ਚ ਮੀਟਿੰਗਾਂ ਕਰਦੇ ਤੇ ਸ਼ਿੰਗਾਰਾ ਸਿੰਘ ਜੀ, ਨਿਰਮਲ ਸਿੰਘ, ਇਕੱਠੀ ਟੀਮ ਤੇ ਇਹਨਾਂ ਦੀ ਅਸੀਂ ਇਕੱਠੇ ਦੇਖ ਕੇ ਸਾਡਾ ਮਨ ਖੁਸ਼ ਹੋਇਆ ਔਰ ਧੰਨਵਾਦ ਕਰਦਾ ਕਿ ਤੁਸੀਂ ਸਾਰੇ ਨਾਲ ਵੱਡਾ ਇਕੱਠ ਕਰਕੇ ਅੱਜ ਅਸੀਂ ਆਮ ਆਦਮੀ ਪਾਰਟੀ ਦੀ ਜਿਹੜੀ ਸਾਡੀ ਪਹਿਲੀ ਗਰੰਟੀ ਚੱਲਦੀ ਹੈ ਬਿਜਲੀ ਅੰਦੋਲਨ, ਉਹ ਲੈ ਕੇ ਮੇਰੇ ਤੇ ਪਹਿਲਾਂ ਮੇਰੇ ਲੀਡਰ ਸਾਹਿਬਾਨਾਂ ਨੇ ਤੁਹਾਨੂੰ ਦੱਸਿਆ ਸਾਰਾ ਕੁਝ। ਮੈਂ ਦੋ ਚਾਰ ਗੱਲਾਂ ਕਰਨੀਆਂ ਹੈ ਕਿ ਕੇਜਰੀਵਾਲ ਸਾਹਿਬ ਨੇ ਦਿੱਲੀ ਦੇ ਵਿੱਚ ਦੋ ਹਜ਼ਾਰ ਚੌਦਾਂ 'ਚ ਲੋਕਾਂ ਨਾਲ ਇੱਕ ਵਾਅਦਾ ਕਰਿਆ ਸੀ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਬਣਾਓ, ਮੈਂ ਤੁਹਾਨੂੰ ਸਾਰਿਆਂ ਨੂੰ ਬਿਜਲੀ ਫ੍ਰੀ ਦੇਵਾਂਗਾ। ਔਰ ਦਿੱਲੀ ਦੇ ਵਿੱਚ ਉਹਨਾਂ ਨੇ ਕਰਕੇ ਦਿਖਾਇਆ ਵੀਰੋ, ਅੱਜ ਦਿੱਲੀ ਦੇ ਵਿੱਚ ਸਤੱਤਰ ਪਰਸੈਂਟ ਲੋਕ ਹੈ ਜਿਨ੍ਹਾਂ ਨੂੰ ਬਿਜਲੀ ਫ੍ਰੀ ਮਿਲਦੀ ਹੈ ਤੇ ਤੇਈ ਪਰਸੈਂਟ ਲੋਕਾਂ ਦੇ ਬਿੱਲ ਆਉਂਦੇ ਆ ਜਿਹੜੇ ਇੰਡਸਟਰੀ ਵਾਲੇ ਆ, ਜਿਹਨ ਦੁਕਾਨਾਂ ਪਾਈਆਂ ਵਾ ਕਮਰਸ਼ੀਅਲ ਵਾਲਿਆਂ ਦੀਆਂ। ਇਸ ਕਰਕੇ ਦੋ ਹਜ਼ਾਰ ਉੱਨੀ 'ਚ ਕੇਜਰੀਵਾਲ ਸਾਹਿਬ ਫਿਰ ਲੋਕਾਂ ਵਿੱਚ ਗਏ, ਉਹਨਾਂ ਨੇ ਲੋਕਾਂ ਨਾਲ ਕੋਈ ਵਾਅਦਾ ਨਹੀਂ ਕਰਿਆ, ਇੱਕੋ ਵਾਅਦਾ ਕਰਿਆ ਹੈ ਕਿ ਜੇ ਮੈਂ ਕੰਮ ਕਰੇ ਮੈਨੂੰ ਵੋਟਾਂ ਪਾ ਦਿਓ। ਔਰ ਲੋਕਾਂ ਦੇ ਉਹਨਾਂ ਨੇ ਕੋਈ ਹੋਰ ਗੱਲ ਨਹੀਂ ਕਰੀ, ਇੱਕੋ ਗੱਲ ਖੜੇ ਹੋ ਕੇ ਕਰੀਏ, ਲੋਕਾਂ ਵਿੱਚ ਮੈਸੇਜ ਲੈ ਕੇ ਗਏ ਹੈ, ਅਗਰ ਅਸੀਂ ਤੁਹਾਡੇ ਕੰਮ ਕਰੇ ਸੀ ਸਾਨੂੰ ਵੋਟਾਂ ਪਾ ਦਿਓ। ਦੁਬਾਰਾ ਉੱਨੀ ਦੇ ਵਿੱਚ ਤਾਂ ਲੋਕਾਂ ਨੇ ਸਤਾਰਾਂ ਵਿੱਚੋਂ ਬਾਹਠ ਸੀਟਾਂ ਜਿਤਾਈਆਂ, ਬਹੁਤ ਵੱਡੇ ਬਹੁਮਤ ਨਾਲ ਆਮ ਆਦਮੀ ਪਾਰਟੀ ਦੀ ਸਰਕਾਰ ਬਣਾਈ। ਇਸ ਕਰਕੇ ਮੈਂ ਤੁਹਾਨੂੰ ਵੀ ਇੱਕੋ ਬੇਨਤੀ ਕਰਦਾ ਕਿ ਸਾਡੀ ਡਿਊਟੀ, ਸਾਡੇ ਮੁੱਖ ਮੰਤਰੀ ਸਾਹਿਬ ਦਿੱਲੀ ਦੇ, ਸਾਡੇ ਕੌਮੀ ਕਨਵੀਨਰ ਸਾਹਿਬ ਨੇ ਸਾਡੀ ਡਿਊਟੀ ਲਾਈ ਹੈ ਕਿ ਪਿੰਡਾਂ 'ਚ ਜਾਓ, ਪਿੰਡਾਂ ਦੇ ਲੋਕਾਂ ਨੂੰ ਦੱਸੋ ਕਿ ਅਸੀਂ ਤੁਹਾਡੇ ਨਾਲ ਵਾਅਦਾ ਨਹੀਂ ਕਰਨਾ, ਅਸੀਂ ਤੁਹਾਡੇ ਨਾਲ ਗਰੰਟੀ ਕਰਨ ਆਏ ਹੈ। ਸਾਡੀ ਬਿਜਲੀ ਦੀ ਪਹਿਲੀ ਗਰੰਟੀ ਹੈ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਆਉਣ ਤੇ ਇੱਕ ਮਹੀਨੇ ਦੀ ਤਿੰਨ ਸੌ ਯੂਨਿਟ, ਦੋ ਮਹੀਨੇ ਦੀ ਛੇ ਸੌ ਯੂਨਿਟ ਜਿਹੜੀ ਤੁਹਾਨੂੰ ਅਸੀਂ ਬਿਜਲੀ ਫ੍ਰੀ ਦੇਵਾਂਗੇ। ਇਸ ਤੋਂ ਬਾਅਦ ਅਸੀਂ ਤੁਹਾਡੇ ਕੋਲ ਜਦੋਂ ਵੀ ਆਉਣਾ ਹੈ, ਨੈਕਸਟ ਟਾਈਮ ਨਵੀਆਂ ਨਵੀਆਂ ਗਰੰਟੀਆਂ ਲੈ ਕੇ ਆਉਣਾ ਹੈ। ਇਹ ਅੱਜ ਤੁਹਾਡੇ ਨਾਲ ਪਹਿਲੀ ਗਰੰਟੀ ਹੈ ਵੀਰੋ। ਤੁਹਾਡੇ ਕੋਲ ਕਿਸੇ ਨਾਲ ਅੱਠ ਸੌ ਯੂਨਿਟ ਲੈ ਕੇ ਆਉਣਾ, ਕਿਸੇ ਨਾਲ ਕੁਛ ਕਹਿਣਾ ਹੈ। ਤੁਸੀਂ ਪੰਦਰਾਂ ਸਾਲ ਅਕਾਲੀਆਂ ਦਾ ਰਾਜ ਦੇਖ ਲਿਆ, ਦਸ ਸਾਲ ਕਾਂਗਰਸ ਦਾ ਰਾਜ ਦੇਖ ਲਿਆ, ਕਿਸੇ ਨੇ ਤੁਹਾਨੂੰ ਕੁਛ ਨਹੀਂ ਦਿੱਤਾ ਹੈਗਾ। ਮੇਰੇ ਪਰ ਕੋਈ ਯਕੀਨ ਨਾ ਕਰਿਓ ਕਿ ਸੰਦੋਆ ਝੂਠ ਬੋਲ ਕੇ ਵੀ ਜਾ ਸਕਦਾ। ਇੱਥੇ ਦਿੱਲੀ ਦੇ ਵਿੱਚ ਸਾਡੇ ਸਾਰਿਆਂ ਦੇ ਰਿਸ਼ਤੇਦਾਰ ਸੱਜਣ ਮਿੱਤਰ ਰਹਿੰਦੇ ਐ, ਉਹਨਾਂ ਦੇ ਪਤਾ ਕਰ ਲਿਓ ਕਿ ਉੱਥੇ ਬਿਜਲੀ ਫ੍ਰੀ ਹੈਗੀ ਹੈ, ਦਿੱਲੀ ਦੇ ਵਿੱਚ ਪਾਣੀ ਫ੍ਰੀ ਹੈਗਾ, ਦਿੱਲੀ ਦੇ ਵਿੱਚ ਹੈਲਥ ਹੈਲਥ ਸਿਸਟਮ ਜਿਹੜਾ ਸਾਡੇ ਹਸਪੀਟਲ ਹੈ, ਅਸੀਂ ਇੱਥੇ ਦਵਾਈਆਂ ਲੈਣ ਜਾਂਦੇ ਆ, ਡਾਕਟਰ ਅੱਗੇ ਲਿਖ ਕੇ ਦਿੰਦਾ। ਅੱਜ ਦਿੱਲੀ ਦੇ ਵਿੱਚ ਕਿਸੇ ਦਾ ਦਸ ਲੱਖ ਦਾ ਵੀ ਆਪਰੇਸ਼ਨ ਹੋਣਾ ਹੈ, ਕਿਸੇ ਨੂੰ ਕੋਈ ਪੈਸੇ ਦੀ ਲੋੜ ਨਹੀਂ ਹੈ, ਕਾਰਡ ਲੈ ਕੇ ਜਾਓ, ਆਪਰੇਸ਼ਨ ਕਰਾ ਕੇ ਆ ਜਾਓ। ਪੰਦਰਾਂ ਲੱਖ ਦਾ ਆਪਰੇਸ਼ਨ ਹੋਣਾ ਹੈ, ਕਾਰਡ ਲੈ ਕੇ ਜਾਓ, ਆਪਰੇਸ਼ਨ ਹੋ ਜਾਣਾ ਹੈ। ਇਸੇ ਤਰ੍ਹਾਂ ਉਹਨਾਂ ਨੇ ਸਕੂਲ ਬਣਾਏ ਹੈ। ਸਾਡੇ ਜਿਹੜੇ ਬੱਚੇ ਹੈ ਉੱਥੇ, ਅਮੀਰ ਦਾ ਬੱਚਾ ਵੀ ਉੱਥੇ ਪੜ੍ਹਦਾ, ਗਰੀਬ ਦਾ ਬੱਚਾ ਵੀ ਉਸੇ ਸਕੂਲ 'ਚ ਪੜ੍ਹਦਾ ਹੈ। ਕੈਨੇਡਾ ਦੇ, ਅਮਰੀਕਾ ਦੇ ਲੋਕ ਦਿੱਲੀ ਦੇ ਵਿੱਚ ਸਕੂਲ ਦੇਖਣ ਆਏ, ਕੇਜਰੀਵਾਲ ਸਾਹਿਬ ਦਾ ਐਜੂਕੇਸ਼ਨ ਦੇਖ ਕੇ ਸਿਸਟਮ ਆਏ ਹੈ ਕਿ ਆਹ ਸਕੂਲ ਬਣਾਇਆ ਕੇਜਰੀਵਾਲ ਸਾਹਿਬ ਨੇ। ਸਭ ਤੋਂ ਮੇਰੇ ਬਜ਼ੁਰਗ ਬੈਠੇ ਹੈ, ਨੌਜਵਾਨ ਸਾਥੀ ਬੈਠੇ ਹੈ, ਸਾਡੀ ਜਿਹੜੀ ਦਿੱਲੀ ਦੀ ਗੌਰਮੈਂਟ ਹੈ, ਜਦੋਂ ਬਜਟ ਕਰਦੇ ਆ ਅਸੀਂ ਮਾਰਚ ਮਹੀਨੇ 'ਚ ਸਾਰੀਆਂ ਸਰਕਾਰਾਂ ਆਪਣਾ ਬਜਟ ਲੈ ਕੇ ਆਉਂਦੀਆਂ ਪੰਜਾਬ ਦਾ ਵੀ ਅਸੀਂ ਇੰਨਾ ਬਜਟ ਰੱਖਿਆ ਇਸ ਚੀਜ਼ ਵਾਸਤੇ। ਦਿੱਲੀ ਦੀ ਗੌਰਮੈਂਟ ਨੇ ਐਜੂਕੇਸ਼ਨ ਵਾਸਤੇ, ਸਿੱਖਿਆ ਵਾਸਤੇ ਸਾਢੇ ਛੱਬੀ ਪਰਸੈਂਟ ਬਜਟ ਹੈ ਨਾ, ਸਾਢੇ ਛੱਬੀ ਪਰਸੈਂਟ। ਸਾਡੀ ਪੰਜਾਬ ਸਰਕਾਰ ਦਾ ਕਿੰਨਾ ਬਜਟ ਹੈ? ਗਿਆਰਾਂ ਪਰਸੈਂਟ ਐਜੂਕੇਸ਼ਨ ਵਾਸਤੇ। ਕਿੰਨਾ ਪੰਦਰਾਂ ਗੁਣਾ ਜਿਹੜਾ ਉਹਨਾਂ ਨੇ ਪੈਸੇ ਜ਼ਿਆਦਾ ਰੱਖ ਲਏ ਬੱਚਿਆਂ ਨੂੰ ਪੜ੍ਹਾਉਣ ਵਾਸਤੇ, ਟੀਚਰ ਰੱਖਣ ਵਾਸਤੇ, ਸਕੂਲ ਬਣਾਉਣ ਵਾਸਤੇ। ਇਸ ਕਰਕੇ ਵੀਰੋ, ਪੈਸਾ ਨਾ ਮੈਂ ਆਪਣੀ ਜੇਬ ਚੋਂ ਲੈ ਕੇ ਆਣਾ, ਨਾ ਕੇਜਰੀਵਾਲ ਸਾਹਿਬ ਨਾਲ ਲੈ ਕੇ ਆਣਾ, ਪੈਸਾ ਤੁਹਾਡਾ ਹੈ। ਟੈਕਸ ਦਾ ਪੈਸਾ ਜਿਹੜਾ ਟੈਕਸ ਚੋਰੀ ਹੋ ਰਿਹਾ ਹੈ, ਜਿਹੜੇ ਵੱਡੇ ਘਪਲੇ ਹੋ ਰਹੇ ਹੈ, ਜਿਹੜੇ ਮਾਫੀਏ ਚੱਲ ਰਹੇ ਹੈ, ਆ ਮਾਈਨਿੰਗ ਮਾਫੀਆ ਦਾ ਇੱਕ ਛੋਟਾ ਮਾਫੀਆ ਹੈ, ਇਹ ਵੱਡਾ ਮਾਫੀਆ ਹੈ, ਇੱਕ ਦਾਰੂ ਦਾ ਮਾਫੀਆ ਹੈ, ਇੱਕ ਭੂ ਮਾਫੀਆ ਹੈ, ਟੈਕਸ ਚੋਰ ਹੈ ਜਿਹੜੇ ਐਕਸਾਈਜ਼ ਚੋਰੀ ਕਰਦੇ ਹੈ। ਇਸ ਕਰਕੇ ਐਕਸਾਈਜ਼ ਦਾ ਪੈਸਾ ਬਚਾ ਕੇ ਇਹ ਪੈਸਾ ਤੁਹਾਡਾ ਪੈਸਾ ਤੁਹਾਡੇ ਚ ਲਾਇਆ ਜਾਣਾ ਹੈ। ਘਰੇ ਸਾਡੀਆਂ ਮਾਤਾਵਾਂ ਭੈਣਾਂ ਸਵੇਰੇ ਮਾਚਿਸ ਚਲਾਉਂਦੀਆਂ, ਅਸੀਂ ਟੈਕਸ ਦੇਣਾ ਸ਼ੁਰੂ ਕਰ ਦਿੰਦੇ, ਪਰ ਵੱਡੇ ਲੋਕ ਆ ਉਹ ਟੈਕਸ ਨਹੀਂ ਦਿੰਦੇ ਹੈਗੇ, ਉਹ ਚੋਰੀ ਕਰਦੇ ਆ। ਤੁਹਾਡੇ ਪੈਸੇ ਨਾਲ ਸਰਕਾਰਾਂ ਚੱਲਦੀਆਂ ਹੈ। amarjit sandoa ਨੂੰ ਵੀ ਤੁਹਾਡੇ ਪੈਸੇ ਨਾਲ ਤਨਖਾਹ ਮਿਲਦੀ ਹੈ, ਡੀਸੀ ਨੂੰ ਵੀ ਤੁਹਾਡੇ ਪੈਸੇ ਨਾਲ ਤਨਖਾਹ ਮਿਲਦੀ ਹੈ, ਐਸਡੀਐਮ ਨੂੰ ਤੁਹਾਡੇ ਪੈਸੇ ਨਾਲ ਤਨਖਾਹ ਮਿਲਦੀ ਹੈ, ਥਾਣੇਦਾਰ ਨੂੰ ਵੀ ਤੁਹਾਡੇ ਪੈਸੇ ਨਾਲ ਤਨਖਾਹ ਮਿਲਦੀ ਹੈ, ਪਰ ਕੋਈ ਬੰਦਾ ਡਿਊਟੀ ਕਰਕੇ ਰਾਜੀ ਨਹੀਂ ਇਹਨਾਂ ਵਿੱਚੋਂ। ਬੜੇ ਮੁਸ਼ਕਲ ਨਾਲ ਮੈਂ ਅਫਸਰਾਂ ਨੂੰ ਬਿਠਾਲਦਾ। ਮੇਰਾ ਫੋਨ ਤੁਸੀਂ ਦੇਖਦੇ ਜਿੰਨੇ ਕਿ ਮੇਰੇ ਨਾਲ ਨੈਟ 'ਚ ਰਹਿੰਦੇ ਆ, ਰਾਤ ਨੂੰ ਵੀ ਖੁੱਲ੍ਹਾ ਰਹਿੰਦਾ। ਭਾਈ ਕਹਿੰਦੇ MLA ਕੰਮ ਨਹੀਂ ਕਰਦਾ, ਮੈਂ ਤਾਂ ਅਠਾਰਾਂ ਘੰਟੇ ਕੰਮ ਕਰਦਾ ਹੈ। ਕਿਸੇ ਦਾ ਰਾਤ ਨੂੰ ਬਾਰਾਂ ਵਜੇ ਫੋਨ ਆ ਜੇ, ਦਸ ਵਜੇ ਆ ਜੇ, ਸਵੇਰੇ ਛੇ ਵਜੇ ਆ ਜੇ, ਸਾਰਿਆਂ ਦਾ ਫੋਨ ਅਟੈਂਡ ਹੁੰਦਾ ਹੈ। ਪਰ ਅਫਸਰਾਂ ਨੂੰ ਦੇਖ ਲਓ, ਮੇਰੇ ਨਾਲ ਚੱਲਿਓ ਆ, ਸਾਡੀ ਵੀਡੀਓ ਗਿਆਰਾਂ ਵਜੇ ਆਉਂਦੀ। ਐਸਡੀਐਮ ਮੈਂ ਇੱਕ ਦਿਨ ਫੋਨ ਕਰਿਆ, ਮੈਂ ਕਿਹਾ ਐਸਡੀਐਮ ਸਾਹਿਬ ਕਿੱਥੇ ਹੋ ਤੁਸੀਂ, ਮੈਂ ਤੁਹਾਨੂੰ ਮਿਲਣ ਆਇਆ। ਕਹਿੰਦੀ MLA ਸਾਹਿਬ ਸੁੱਤੀ ਪਈ ਆ ਹਜੇ ਤਾਂ ਮੈਂ। ਕਹਿੰਦੀ ਮੈਨੂੰ ਪਹਿਲਾਂ ਦੱਸ ਦੇਣਾ ਤੁਸੀਂ ਆਉਣਾ ਦਾ। ਮੈਂ ਕਿਹਾ ਮੈਂ ਤਾਂ ਚਲੋ ਤੁਹਾਨੂੰ ਦੱਸਤਾ, ਮੈਂ ਵੇਟ ਕਰ ਲੈਂਦਾ, ਪਰ ਜੇ ਲੋਕ ਕਿਆ ਕਰੂੰਗੇ, ਲੋਕ ਕਿੱਦਾਂ ਲਾਈਨਾਂ 'ਚ ਲੱਗੂ ਜੇ ਤੁਸੀਂ MLA ਦੇ ਕਹੇ ਤੇ ਗਿਆਰਾਂ ਵਜੇ ਆਂਦੀ। ਸਾਡਾ ਪ੍ਰਸ਼ਾਸਨ ਹੈ ਬੜਾ ਸਿਸਟਮ ਖਰਾਬ ਹੋ ਚੁੱਕਿਆ ਵਾ। ਮੇਰੇ ਪੱਤਰਕਾਰ ਵੀਰ ਬੈਠੇ ਆ ਸਾਰੇ, ਬਿਮਲ ਜੀ, ਕਮਲਜੀਤ ਸੈਣੀ ਜੀ, ਬਾਲੀਆ ਸਾਹਿਬ, ਸਾਰਿਆਂ ਨੂੰ ਪਤਾ ਹੈ ਕਿ ਮੈਂ ਕਿੱਡੇ ਮੁੱਦੇ ਚੱਕਦਾ ਹੈ। ਮੈਂ ਤੁਹਾਡੇ ਨਾਲ ਇੱਕ ਗੱਲ ਦਾ ਜ਼ਰੂਰ ਵਾਅਦਾ ਕਰਦਾ ਹੈ, ਜਿਹੜਾ ਮੇਰੇ ਦਿਲ ਦਾ ਵਿੱਚ ਅੰਦਰ ਚੀਜ਼ ਹੈਗੀ ਹੈ, ਜਿਸ ਦਿਨ ਆਮ ਆਦਮੀ ਪਾਰਟੀ ਸਰਕਾਰ ਆ ਗਈ, ਆ ਤਾਂ ਸਾਡਾ ਜੀ ਬਿਜਲੀ, ਪਾਣੀ, ਹੈਲਥ, ਐਜੂਕੇਸ਼ਨ ਇਹ ਕੇਜਰੀਵਾਲ ਸਾਹਿਬ ਨਾਲ ਦੇਣਾ ਹੈ। ਜਿੱਦਣ ਆਮ ਆਦਮੀ ਪਾਰਟੀ ਸਰਕਾਰ ਆ ਗਈ, ਤੁਹਾਨੂੰ ਸਾਰੇ ਅਫਸਰ ਅੱਠ ਵਜੇ ਬੈਠੇ ਹੀ ਮਿਲੂਗੇ ਦਫ਼ਤਰਾਂ ਵਿੱਚ। ਅਫਸਰਾਂ ਨੂੰ ਨਹੀਂ ਨਿਕਲਣ ਦੇ ਵਿੱਚ, ਕੰਮ ਕਰਕੇ ਦਿਖਾਓ ਸਾਨੂੰ।
ਤੁਹਾਨੂੰ MLA ਦੇ ਫੋਨ ਦੀ ਜ਼ਰੂਰਤ ਨਹੀਂ ਪੈਣੀ ਹੈ, ਉਹ ਫਾਈਲ ਬਾਰਾਂ ਘੰਟੇ ਬਾਅਦ ਅਗਲੇ ਅਫਸਰ ਕਹੂੰਗੀ, ਤੁਹਾਨੂੰ ਇੰਤਜ਼ਾਮ ਕਰਿਆ ਵਾ ਮਿਲੂਗਾ। ਅਗਰ ਅਫਸਰ ਨਾਲ ਅਣਗਹਿਲੀ ਕਰੀ ਤਾਂ ਉਹਦੇ ਨੂੰ ਟਰਮੀਨੇਟ ਕੀਤਾ ਜਾਊਗਾ ਸਿੱਧਾ। ਮੈਂ ਕਹਿੰਦੇ ਕਰਪਸ਼ਨ ਨਹੀਂ ਰੁਕਦਾ, ਇੱਕ ਘੰਟੇ ਇੱਕ ਦਿਨ 'ਚ ਕਰਪਸ਼ਨ ਰੋਕਾਂਗੇ ਅਸੀਂ। ਇੱਕ ਦਿਨ ਦਾ ਵਿੱਚ ਕਰਪਸ਼ਨ ਰੋਕੀ ਜਾਣੀ ਹੈ, ਇੱਕ ਦਿਨ ਵਿੱਚ ਸਾਰਾ ਸਿਸਟਮ ਠੀਕ ਕੀਤਾ ਜਾਣਾ ਹੈ। ਪਰ ਪਾਵਰ ਆਣ ਦਿਓ ਵੀਰੋ, ਪਾਵਰ ਤੁਹਾਡੇ ਹੱਥ ਹੈ। ਕਾਲਮਾਂ ਵਾਲਿਆਂ ਨਾਲ ਜਾਂ ਰੋਪੜ ਵਾਲਿਆਂ ਨਾਲ ਕੋਈ ਕਸਰ ਨਹੀਂ ਛੱਡੀ ਮੈਨੂੰ ਵੋਟਾਂ ਪਾਉਣ ਤੇ। ਦੋ ਹਜ਼ਾਰ ਸਤਾਰਾਂ ਦੇ ਵਿੱਚ ਜਦੋਂ ਮੈਂ ਇਲੈਕਸ਼ਨ 'ਚ ਖੜਾ ਥਾ, ਸਾਰੇ ਬੈਠੇ ਐ, ਬਹੁਤ ਜ਼ਿਆਦਾ ਕਾਲਮਾਂ ਪਿੰਡ 'ਚੋਂ ਵੋਟਾਂ ਪਾਈਆਂ, ਬਹੁਤ ਜ਼ਿਆਦਾ ਨੂਰਪੁਰ ਬਲਾ- ਬਲਾਕ ਨਾਲ ਪਾਈਆਂ, ਬਹੁਤ ਜ਼ਿਆਦਾ ਰੋਪੜ ਹਲਕੇ ਨਾਲ ਪੱਚੀ ਹਜ਼ਾਰ ਵੋਟਾਂ ਨਾਲ ਮੈਨੂੰ ਜਿਤਾ ਕੇ ਭੇਜਿਆ। ਨੂਰਪੁਰ ਵਾਲੇ ਨਾਲ ਸਭ ਤੋਂ ਜ਼ਿਆਦਾ ਵੋਟਾਂ ਨਾਲ, ਕੱਲਿਆਂ ਨੇ ਵੀਹ ਹਜ਼ਾਰ ਨਾਲ ਵੋਟਾਂ ਜਿਤਾਤਾ ਮੈਨੂੰ ਨੂਰਪੁਰ ਵਾਲਿਆਂ ਨਾਲ, ਇੰਨੀਆਂ ਵੋਟਾਂ ਜ਼ਿਆਦਾ ਨਿਕਲੀਆਂ ਤੀਆਂ। ਤੁਹਾਡਾ ਤਾਂ ਮੈਂ ਹਮੇਸ਼ਾ ਕਰਜ਼ਾਈ ਹੈ, ਜ਼ਿੰਦਗੀ ਕਰਜ਼ਾਈ ਰਹਿਣਾ ਹੈ, ਕਿਉਂਕਿ ਤੁਸੀਂ ਮੇਰੇ ਤੇ ਐਡਾ ਬੜਾ ਅਹਿਸਾਨ ਕਰਿਆ ਹੈ। ਪਰ ਮੈਂ ਜਿੰਨੇ ਕੁ ਹੁੰਦਾ ਹੈ ਮੈਂ ਬੜੀ ਡਿਊਟੀ ਨਿਭਾਉਂਦਾ ਆਪਣੀ ਸਹੀ ਤਰੀਕੇ ਨਾਲ। ਕਈ ਗਲਤੀਆਂ ਵੀ ਬਹੁਤ ਹੁੰਦੀਆਂ, ਦੇਖੋ ਮੈਂ ਕੋਈ ਰੱਬ ਨਹੀਂ ਹੈਗਾ, ਤੁਹਾਡਾ ਬੱਚਾ ਹੈ, ਕਿਸੇ ਦਾ ਭਰਾ ਹੈ, ਗਲਤੀਆਂ ਦਾ ਪੁਤਲਾ ਹੁੰਦਾ ਇਨਸਾਨ। ਜੇ ਮੇਰੇ ਤੇ ਕੋਈ ਗਲਤੀ ਹੁੰਦੀ ਮੈਂ ਮੰਨ ਲੈਂਦਾ ਭਾਈ ਮੇਰੇ ਤੇ ਗਲਤੀ ਹੋ ਗਈ ਹੈ। ਗਲਤੀਆਂ ਬਹੁਤ ਕਰੀਆਂ ਮੈਂ, ਹੁੰਦੀਆਂ ਵੀ ਹੈਗੀਆਂ, ਪਰ ਨਵਾਂ ਨਵਾਂ ਤਾਂ ਅਨਗਰੂਰ ਤਾਂ ਜਦੋਂ ਕੋਈ ਵੀ ਕੰਮ ਕਰਦਾ ਫੌਜ 'ਚ ਫੌਜੀ ਜਾਂਦਾ, ਉਹ ਵੀ ਥੋੜ੍ਹੀ ਛੇ ਮਹੀਨੇ ਟ੍ਰੇਨਿੰਗ ਲੈਂਦਾ ਸਾਲ, ਸਮਝ ਲਓ ਮੇਰੀ ਟ੍ਰੇਨਿੰਗ ਹੈ, ਸਮਝ ਲਓ ਚਾਰ ਸਾਲ ਦੀ। ਹੁਣ ਪਤਾ ਲੱਗ ਗਿਆ ਸਿਸਟਮ ਦਾ ਵੀ ਚਲਾਉਣਾ ਕਿੱਦਾਂ ਹੈ, ਸਾਰਿਆਂ ਨੂੰ ਕੰਮ ਕਰਾ ਕੇ ਦੇਵਾਂਗੇ। ਸਾਡਾ ਇੱਕੋ ਮਕਸਦ ਹੈ ਕਿ ਕੋਈ ਵੀ ਬੰਦਾ ਲਾਈਨ 'ਚ ਨਾ ਲੱਗੇ ਜਾ ਕੇ ਦਫ਼ਤਰਾਂ 'ਚ ਕੰਮ ਨੂੰ ਜਾਂਦੇ, ਜਿਹੜਾ ਵੀ ਆਇਆ ਇੱਕ ਨੰਬਰ 'ਤੇ ਪਹਿਲਾਂ ਜਿਹੜਾ ਪਹੁੰਚਿਆ ਉਹਦਾ ਕੰਮ ਹੋਵਾ, ਕਿਸੇ ਦੀ ਸਿਫਾਰਸ਼ ਨਾਲ ਲੋੜ ਨਾ ਪਵਾ। ਦੂਸਰਾ ਸਾਡਾ ਇੱਕ ਮੁੱਦਾ, ਸਾਡਾ ਬਹੁਤ ਬੇਰੁਜ਼ਗਾਰੀ ਦਾ ਮੁੱਦਾ ਹੈ। ਮੇਰੀ ਵੀ ਜਦੋਂ ਸੀ ਐਮ ਸਾਹਿਬ ਨਾਲ ਦਿੱਲੀ ਦੇ ਸਾਡੇ ਪਹਿਲੀ ਤਰੀਕ ਨੂੰ ਮੀਟਿੰਗ ਸੀ, ਮੈਂ ਉੱਥੇ ਇੱਕੇ ਗੱਲ ਰੱਖੀ ਉਹਨਾਂ ਦੇ ਅੱਗੇ ਕਿ ਜਿਹੜੇ ਤੁਸੀਂ ਤਾਂ ਪੰਜ ਗਰੰਟੀਆਂ ਲਿਆਣੀਆਂ ਲਿਓ, ਤੁਹਾਡੀਆਂ ਸਾਰੀਆਂ ਦੀਆਂ ਪੰਜਾਬ ਦੀਆਂ ਗਰੰਟੀਆਂ, ਮੇਰੀ ਇੱਕ ਗਰੰਟੀ ਲਾ ਕੇ ਲੈ ਕੇ ਆਇਓ ਕਿ ਪੰਜਾਬ ਸਾਡਾ ਰੋਪੜ ਦਾ ਵਿੱਚ ਨੌਜਵਾਨ ਆ ਜਿਹੜੇ ਬਹੁਤ ਬੇਰੁਜ਼ਗਾਰ ਘੁੰਮ ਰਹੇ ਆ, ਵੱਡੀ ਸਮੱਸਿਆ ਬੇਰੁਜ਼ਗਾਰੀ ਦੀ। ਉਹਨਾਂ ਨੂੰ ਸਾਰਾ ਕੁਝ ਦੱਸਿਆ ਕਿ ਬੱਦੀ ਦੀ ਤਰਜ਼ ਤੇ ਨਾਲਾ ਤਰ ਨਾਲਾਗੜ੍ਹ ਦੀ ਤਰਜ਼ ਤੇ ਇੱਥੇ ਇੰਡਸਟਰੀ ਲੱਗ ਸਕਦੀ, ਫੈਕਟਰੀਆਂ ਲੱਗ ਸਕਦੀਆਂ। ਫੈਕਟਰੀਆਂ ਲੱਗਣ ਦੇ ਬਾਅਦ ਸਾਡੇ ਨੌਜਵਾਨਾਂ ਨੂੰ ਰੁਜ਼ਗਾਰ ਮਿਲੂਗਾ। ਇੱਕ ਫੈਕਟਰੀ ਲੱਗਣ ਨਾਲ ਸੌ ਰੁਜ਼ਗਾਰ ਪੈਦਾ ਹੁੰਦਾ ਹੈ। ਫੈਕਟਰੀ ਲਾ ਕੇ ਕੁਝ ਬੰਦਿਆਂ ਨਾਲ ਨੌਕਰੀ ਕਰ ਲਈ, ਕਿਸੇ ਨੇ ਟਰੱਕ ਪਾ ਲਏ ਉੱਥੇ, ਕਿਸੇ ਨੇ ਟੈਕਸੀਆਂ ਪਾ ਲਈਆਂ, ਕਿਸੇ ਨੇ ਢਾਬਾ ਖੋਲ੍ਹ ਲਿਆ, ਕਿਸੇ ਨੇ ਰੈਸਟੋਰੈਂਟ ਖੋਲ੍ਹ ਲਿਆ, ਫਿਰ ਤੁਹਾਡੀ ਜ਼ਮੀਨ ਦਾ ਰੇਟ ਵੀ ਬਹੁਤ ਵਧਣਾ, ਕਿਉਂਕਿ ਕਲੋਨੀਆਂ ਵੀ ਘੱਟ ਹੋਣੀਆਂ ਇੱਥੇ। ਇਸ ਕਰਕੇ ਇੰਡਸਟਰੀ ਜ਼ਰੂਰੀ ਹੈ। ਮੈਂ ਤਾਂ ਉਹਨਾਂ ਮੂਹਰੇ ਮੁੱਖ ਮੰਗ ਰੱਖੀ ਹੈ ਕਿ ਰੋਪੜ ਦੀ ਇੱਕ ਮੁੱਖ ਮੰਗ ਜ਼ਰੂਰ ਹੈ। ਸ਼ੌਂਕੀ ਜੀ ਬੈਠੇ ਆ, ਸਾਡੇ ਸਾਰੀ ਟੀਮ ਬੈਠੀ ਹੈ, ਬਿੰਦੂ ਜੀ ਵੀ ਬੈਠੇ ਆ, ਕਿ ਸਾਨੂੰ ਰੁਜ਼ਗਾਰ ਦੀ ਇੰਡਸਟਰੀ ਲੈ ਕੇ ਦਿਓ। ਔਰ ਮੈਂ ਲੜਾਈ ਵੀ ਇਸ ਚੀਜ਼ ਦੀ ਲੜਦਾ ਕਿ ਰੋਪੜ ਦੇ ਵਿੱਚ ਜਿੰਨੇ ਜੰਗਲ ਆ ਸਾਰੇ ਇੰਡਸਟਰੀ ਲਵਾਵਾਂਗੇ, ਤਾਂ ਜੋ ਸਰਕਾਰ ਦਾ ਵੀ ਫਾਇਦਾ ਵਾ, ਸਾਡਾ ਜਿਹੜਾ ਇਲਾਕਾ ਹੈ ਪਛੜਿਆ ਹੋਇਆ, ਇੱਥੇ ਰੁਜ਼ਗਾਰ ਆ ਸਕੇ, ਸਾਡੇ ਸਾਰੇ ਨੌਜਵਾਨਾਂ ਨੂੰ ਰੁਜ਼ਗਾਰ ਮਿਲ ਸਕਦਾ, ਕੋਈ ਬੰਦਾ ਬਿਨਾਂ ਰੁਜ਼ਗਾਰ ਤੇ ਨਹੀਂ ਰਹਿ ਸਕਦਾ। ਇਹ ਮੇਰੀ ਹੀ ਗਰੰਟੀ ਹੋਣੀ ਹੈ ਜੀ, ਬਾਕੀ ਜਿਹੜੀਆਂ ਗਰੰਟੀਆਂ ਹੈ ਉਹ ਤੁਹਾਡੇ ਕੋਲ ਅਸੀਂ ਲੈ ਕੇ ਆਉਣੀਆਂ ਟਾਈਮ ਟਾਈਮ ਤੇ। ਪਹਿਲੀ ਗਰੰਟੀ ਸਾਡੀ ਦੋ ਚਾਰ ਦਿਨ ਦਾ ਵੇਟ ਰਹਿ ਗਿਆ ਬਿਜਲੀ ਦਾ, ਉਦੋਂ ਬਾਅਦ ਅਗਲੀ ਗਰੰਟੀ ਆਉਣੇ ਵਾਲੀ ਆ, ਤੁਹਾਡੇ ਕੋਲ ਲੈ ਕੇ ਆਵਾਂਗੇ। ਇਸ ਕਰਕੇ ਜੋ ਵੀ ਸਾਨੂੰ ਪਾਰਟੀ ਦਾ ਹੁਕਮ ਹੁੰਦਾ ਤੁਹਾਡੇ ਵਿੱਚ ਲੈ ਕੇ ਆਉਂਦੇ, ਤੁਹਾਡੀ ਸਾਰੀ ਟੀਮ ਦਾ ਹੈਂ
ਟਰੈਵਲ ਟਰੈਵਲ ਏਜੰਟਾਂ ਨੇ ਬਹੁਤ ਪ੍ਰੋਬਲਮ ਕੀਤੀ ਹੋਈ ਹੈ।
ਸਾਰਿਆਂ ਦਾ ਧੰਨਵਾਦ। ਜਿਹੜੇ ਵੀਰ ਮੇਰੇ, ਉਹ ਕਈ ਵਾਰ ਮੇਰੇ ਤੇ ਮੁੱਦਾ ਉੱਠਦਾ ਹੈ ਕਿਸਾਨੀ ਦਾ ਵੀ, ਕਿਉਂਕਿ ਮੈਂ ਤਾਂ ਖੁਦ ਕਿਸਾਨ ਹਾਂ। ਜਿੰਨੇ ਮੈਨੂੰ ਜਾਣਦੇ ਆ, ਜਿੰਨੇ ਮੇਰੇ ਕੋਲ ਸਾਰੇ ਘਰ ਦੇ ਪਰਿਵਾਰਾਂ ਦੇ ਮੈਂਬਰ ਜਾਂਦੇ ਆ, ਮੈਂ ਖੁਦ ਧਾਨ ਆਪਣੇ ਲਾਉਂਦਾ, ਕਣਕ ਆਪ ਬੀਜਦਾ। ਔਰ ਦੋ ਮਹੀਨੇ ਮੈਂ ਲਗਾਤਾਰ ਦਿੱਲੀ ਲਾ ਕੇ ਆਇਆ। ਪਹਿਲਾਂ ਲਗਾਤਾਰ ਦੋ ਮਹੀਨੇ ਦਿੱਲੀ ਰਿਹਾ ਸੀ, ਉਸ ਤੋਂ ਬਾਅਦ ਵੀ ਮੈਂ ਹਰ ਹਫ਼ਤਾ ਦਿੱਲੀ ਦਾ ਜ਼ਰੂਰ ਇੱਕ ਚੱਕਰ ਲਾ ਕੇ ਆਉਂਦਾ ਹੈ। ਇੱਕ ਦਿਨ ਮੈਂ ਦਿੱਲੀ ਦੇ ਬਾਰਡਰ ਤੇ ਰੁਕ ਕੇ ਆਉਂਦਾ ਹੁੰਦਾ ਜ਼ਰੂਰ। ਇਸ ਕਰਕੇ ਇੱਥੇ ਕਈ ਵਾਰ ਤੁਹਾਡੀਆਂ ਜਿਹੜੇ ਅੰਦੋਲਨ ਆਪਣੀਆਂ ਜਥੇਬੰਦੀਆਂ ਹੈ, ਉੱਥੇ ਮੈਂ ਇਸ ਕਰਕੇ ਨਹੀਂ ਜਾਂਦਾ ਕਿ ਕਿਸੇ ਨੇ ਕਹਿਣਾ ਇਹਦੇ ਨਾਲ ਜੁੜ ਗਿਆ, ਕਿਸੇ ਨੇ ਕਹਿ ਦੇਣਾ ਇਹਦੇ ਨਾਲ ਜੁੜ ਗਿਆ, ਕਿਉਂਕਿ ਸਿਆਸੀ ਪਾਰਟੀਆਂ ਦਾ ਜਥੇਬੰਦੀਆਂ ਨਾਲ ਥੋੜ੍ਹਾ ਬਾਈਕਾਟ ਕਰਿਆ ਵਾ, ਨਾ ਜਾਓ। ਪਰ ਮੈਂ ਕਿਸਾਨੀ ਅੰਦੋਲਨ ਦੇ ਬਾਰਡਰਾਂ 'ਤੇ ਜ਼ਰੂਰ ਜਾਂਦਾ ਦਾ, ਹਰ ਹਫ਼ਤਾ ਜਾ ਕੇ ਆਉਂਦਾ ਹੈ। ਪਿੱਛੇ ਜਿਹਾ ਜੰਤਰ ਮੰਤਰ ਦਾ ਸੰਮੇਲਨ ਚੱਲਿਆ, ਉੱਥੇ ਵੀ ਇੱਕ ਦਿਹਾੜੀ ਲਾ ਕੇ ਆਇਆ। ਦੋ ਮਹੀਨੇ ਪਹਿਲਾਂ ਲਗਾਤਾਰ ਲਾ ਕੇ ਆਇਆ। ਅਸੀਂ ਕਿਸਾਨ ਪਹਿਲਾਂ, ਬਾਕੀ ਲੀਡਰਸ਼ਿਪ ਤਾਂ ਬਾਅਦ ਦੀ ਹੈ। ਇਸ ਕਰਕੇ ਭਰਾਵੋ, ਤੁਹਾਨੂੰ ਬੇਨਤੀ ਕਰਨੀ ਹੈ, ਤੁਸੀਂ ਜਿਸ ਤਰ੍ਹਾਂ ਪਹਿਲਾਂ ਦੋ ਹਜ਼ਾਰ ਸਤਾਰਾਂ ਦੇ ਵਿੱਚ ਆਮ ਆਦਮੀ ਪਾਰਟੀ ਜਿਤਾਈ ਦੀ, ਬਾਈ 'ਚ ਵੀ ਇਸੇ ਤਰ੍ਹਾਂ ਜਿਤਾਇਓ ਤਾਂ ਜੋ ਰਿਕਾਰਡ ਟੁੱਟ ਸਕੇ। ਮੈਂ ਔਰ ਕੇਜਰੀਵਾਲ ਸਾਹਿਬ ਨੂੰ ਕਹਿ ਕੇ ਆਇਆ ਇੱਕ ਗੱਲ ਕਿ ਰੋਪੜ ਦੀ ਸੀਟ ਹੈ ਕਿ ਤੀਹ ਹਜ਼ਾਰ ਵੋਟਾਂ ਨਾਲ ਜਿੱਤਣੀ ਹੈ, ਉਹ ਤੁਹਾਡੇ ਸਿਰ ਤੇ ਆ ਸਾਰਿਆਂ ਤੇ। ਗੱਲ ਕਰਕੇ ਆਇਆ ਉਹਨਾਂ ਨਾਲ ਤੇ ਵੱਡੀ ਲੀਡ ਨਾਲ ਜਿਤਾਣੀ ਅਸੀਂ ਸੀਟ ਇਹ ਸਾਰਿਆਂ ਨਾਲ। ਔਰ ਕਲਮ ਵਾਲਿਆਂ ਨੇ ਵੀ ਮੇਰੇ ਨਾਲ ਵਾਅਦਾ ਕਰ ਲਿਆ ਹੈ ਕਿ ਅੱਗੇ ਨਾਲ ਤੇ ਜ਼ਿਆਦਾ ਵੋਟਾਂ ਪਾਣੀਆਂ ਜੀ ਆਮ ਆਦਮੀ ਪਾਰਟੀ ਪਿਛਲੀ ਵਾਰ ਨਾਲ ਤੇ। ਇਸ ਕਰਕੇ ਤੁਹਾਡਾ ਸਾਰਿਆਂ ਦਾ, ਬਜ਼ੁਰਗਾਂ ਦਾ, ਖਾਸ ਕਰਕੇ ਮੈਂ ਨਾ ਬਜ਼ੁਰਗਾਂ ਦਾ ਜਿਹੜੇ ਮੋਹਰੇ ਬੈਠੇ ਆ, ਨੌਜਵਾਨ ਸਾਥੀਆਂ ਦਾ, ਆਪਣੀ ਟੀਮ ਦਾ, ਨਿਰਮਲ ਸਿੰਘ ਹੋਣੀ, ਸ਼ਿੰਗਾਰਾ ਸਿੰਘ ਹੋਣੀ, ਬਿੰਦਰ, ਗੋਲਡੀ, ਜਿੰਨੇ ਵੀ ਹੈਗੇ ਆ, ਆਪਣਾ ਪਚੱਤਰ ਹੋਣੀ ਸਾਡੀ ਟੀਮ ਹੈ ਜੰਗ ਬ੍ਰਿਗੇਡ ਦੀ, ਜਿੰਨੇ ਮੁੰਡੇ ਆ ਸਾਰੇ, ਸਾਰਿਆਂ ਦਾ ਧੰਨਵਾਦ। ਪੱਤਰਕਾਰ ਭਾਈਚਾਰੇ ਦਾ ਧੰਨਵਾਦ, ਕਿਉਂਕਿ ਗਰਮੀ 'ਚ ਬਹੁਤ ਬੈਠੇ ਆ ਤੁਸੀਂ।